Good morning ਮਿੱਤਰੋ, ਕੀ ਹਾਲ ਚਾਲ ਸਾਰੇ ਵੀਰਾਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਹੋਣਗੇ ਠੀਕ ਠਾਕ ਤੇ ਆਪਾਂ ਵੀ ਹੈਗੇ ਆ ਚੜ੍ਹਦੀ ਕਲਾ ਦੇ ਵਿੱਚ। ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆ ਗਿਆ ਜੀ ਤੁਹਾਡਾ ਕਿੰਦਾ ਬਾਈ ਇੱਕ ਨਵਾਂ ਬਲੌਗ ਲੈ ਕੇ। ਤੇ ਬਲੌਗ ਕਰਨ ਲੱਗਿਆ ਸਟਾਰਟ ਜੀ ਸਿੱਧਾ ਆਪਣੀ ਯਾਰਡ ਦੇ ਵਿੱਚੋਂ। ਤੇ ਇੱਕ ਟ੍ਰੇਲਰ ਆਪਣੀ ਕੰਪਨੀ ਦਾ ਖੜਾ ਤੇ ਅੱਜ ਬਾਪੂ ਵੀ ਨਾਲ ਆਇਆ। ਚੱਲੇ ਸੀ ਅਸੀਂ ਟਰੱਕ ਸਰਵਿਸ ਵਾਸਤੇ ਖੜਾਉਣ ਨੂੰ, ਕੰਪਨੀ ਦੀ ਕਾਲ ਆ ਗਈ, ਹੈ ਛੁੱਟੀ ਆ, ਕਹਿੰਦੇ ਲੋਡ ਲਾ ਕੇ ਆਉਣਾ। ਹੁਣ ਉਹਦੀ ਮਾੜੀ ਮੋਟੀ ਖੁੰਡ ਚਰਚਾ ਚੱਲਦੀ ਪਈ ਆ ਤੇ ਦੇਖਦੇ ਆ। ਇੱਕ ਟ੍ਰੇਲਰ ਆਪਣਾ ਉਹ ਖੜਾ ਸੀ ਆਪਣਾ, ਤੇ ਹੁਣ ਪੁੱਛਦੇ ਆ ਵੀ ਮੈਂ ਜਾਣਾ ਸੀ ਸਰਵਿਸ ਵਾਸਤੇ ਖੜਾਉਣ, ਕਿਉਂਕਿ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਸੀ ਆਪਣਾ ਸਰਵਿਸ ਕਰਾਉਣ ਵਾਲੀ ਸੀਗੀ। ਤੇ ਬਾਕੀ ਹੁਣ ਦੇਖਦੇ ਆ, ਕੰਪਨੀ ਦੀ ਵੇਟ ਕਰਦੇ ਆ ਪੰਜ ਸੱਤ ਮਿੰਟ ਤੇ ਗੱਡੀ ਕਰ ਦਈਏ ਪਾਰਕ। ਤੇ ਅੱਜ ਧਵਾਉਣੇ ਵੀ ਇਹਨੂੰ ਯਾਰ ਗੱਡੀ ਨੂੰ, ਬਹੁਤ ਲਿਬੜੀ ਪਈ ਆ, ਜਾੜ ਕੱਚੀ ਕਰਕੇ ਨਾ ਮਿੱਟੀ ਮੁੱਟੀ ਬਹੁਤ ਉੱਡਦੀ ਇੱਥੇ। ਲੈ ਵੀ ਮਿੱਤਰ ਪਿਆਰਿਓ, ਕਹਿੰਦੇ ਹੋ ਗਿਆ ਕੰਮ ਫਾਈਨਲ ਤੇ ਲੋਡ ਆਪਾਂ ਬਾਈ ਲਾ ਕੇ ਆਉਣਾ ਇਹ ਵਾਲਾ। ਤੇ ਚੱਲਿਆ ਲੋਡ ਲਾਉਣ ਤੇ ਬਾਈਆਂ ਦੇ ਵੀ ਟਾਇਰ ਲਾਹ ਲਾਹ ਸਿੱਟੇ ਪਏ ਆ। ਤੇ ਲੋਡ ਆਪਾਂ ਨੂੰ ਅੱਧੇ ਕੁ ਘੰਟੇ ਦੀ ਬਾਟ ਤੇ ਆ, ਪਿੱਛੇ ਇਹਦੇ ਸਮਾਨ ਪਿਆ ਇੱਕ, ਉਹ ਲਾਹ ਕੇ ਆਉਣਾ। ਨੰਬਰ ਪਲੇਟ ਮੈਂ ਦੇਖਣਾ ਹੈ ਕਿੰਨੀ ਇਹਦੀ, ਅਠਤਾਲੀ ਗਿਆਰਾਂ ਅੱਠ ਕੇ ਤੇ ਜੀ ਅਠਤਾਲੀ ਗਿਆਰਾਂ ਅੱਠ ਕੇ। ਜੀਪੀਐਸ ਤੇ ਉਂਗਲ ਜੀ ਮਾਰ ਕੇ ਅਗਲਾ ਕਹਿੰਦਾ ਇੰਨਾ ਕੁ ਟਾਈਮ ਹੀ ਲੱਗਣਾ। ਮੈਂ ਸੱਤ ਕੁ ਪੀਸ ਲਾਹੁਣ ਆਇਆ ਸੀ, ਮੈਨੂੰ ਘੰਟਾ ਹੋ ਗਿਆ ਇੱਥੇ ਖੜੇ ਨੂੰ। ਹੁਣ ਪਹਿਲਾਂ ਇੱਕ ਟ੍ਰੇਲਰ ਆਪਾਂ ਉਧਰ ਛੱਡਿਆ, ਆਹ ਕੰਟੇਨਰ ਚੱਕ ਕੇ ਹੁਣ ਮੂਵ ਕਰਨਾ। ਹੁੱਕ ਹੋ ਗਿਆ, ਇਹ ਹੁੱਕ ਤਾਂ ਹੋ ਗਿਆ। ਲੈ ਬਾਈ ਹੁਣ ਵਿਹਲੇ ਹੋਏ ਆ। ਟ੍ਰੇਲਰ ਦਾ ਘੱਟੋ ਘੱਟ ਦੋ ਚੱਕ ਕੇ ਪਰਲੇ ਪਾਸੇ ਛੱਡਨੇ, ਪਹਿਲਾਂ ਆਹ ਹੁਣ ਹੁੱਕ ਕੀਤਾ, ਦੋ ਪਰਲੇ ਪਾਸੇ ਛੱਡੇ ਤੇ ਟਾਈਮ ਆਪਾਂ ਨੂੰ ਲੱਗ ਗਿਆ ਇੱਥੇ ਘੰਟਾ ਡੇਢ ਘੰਟਾ। ਤੇ ਹੁਣ ਆਪਾਂ ਡਿਲੀਵਰੀ ਤੇ ਚੱਲੇ ਆ। ਤੇ ਲੋਡ ਇਹ ਆਇਆ ਹੋਇਆ ਕਹਿੰਦੇ ਬਾਈ ਟੋਰਾਂਟੋ ਵਾਲੇ ਪਾਸਿਓਂ, ਤੇ ਲੱਕੜ ਤੀਂਬੜ ਜਿਹਾ ਹੈਗਾ ਇਹ ਜਿਹੜਾ ਲਾਉਣਾ ਲੋਡ ਹੈਗਾ ਆਪਾਂ ਲਾਉਣਾ। ਤੇ ਇੱਥੋਂ ਆਪਾਂ ਨੂੰ ਅੱਧੇ ਕੁ ਘੰਟੇ ਦੀ ਬਾਟ ਆ ਜਿੱਥੇ ਆਪਾਂ ਇਹ ਲੋਡ ਡ੍ਰੌਪ ਕਰਨਾ ਤੇ ਡੋਰਾਂ ਲਾ ਕੇ ਤੇ ਮੁੜ ਕੇ ਚੱਲਦੇ ਆ ਤੇ ਦੇਖਦੇ ਆ। ਹਜੇ ਟਰੱਕ ਵੀ ਸਰਵਿਸ ਨੂੰ ਛੱਡਣਾ, ਗਿਆਰਾਂ ਵਜੇ ਦੀ ਅਪਾਇੰਟਮੈਂਟ ਸੀਗੀ, ਟਾਈਮ ਨਿਕਲ ਗਿਆ। ਕੇਰਾਂ ਹੁਣ ਕਾਲ ਕਰਕੇ ਦੇਣੇ ਆ ਵੀ ਛਡਾਉਣਗੇ ਕਿ ਨਹੀਂ ਛਡਾਉਣਗੇ, ਕਿਉਂਕਿ ਕੱਲ ਦੀ ਹੈਗੀ ਆ ਛੁੱਟੀ। ਜੇ ਨਾ ਟਰੱਕ ਮਿਲਿਆ ਕੱਲ੍ਹ ਨੂੰ, ਫਿਰ ਆਪਾਂ ਲਾ ਕੇ ਆਉਣਾ ਲੋਡ। ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਡਿਲੀਵਰੀ ਵਾਲੀ ਲੋਕੇਸ਼ਨ ਤੇ, ਕਿਉਂਕਿ ਇਹ ਨਵਾਂ ਏਰੀਆ ਬਣਿਆ ਕਰਕੇ ਨਾ ਗੂਗਲ ਮੈਪ ਨੇ ਵੀ ਲੋਕੇਸ਼ਨ ਪੈਕ ਨਹੀਂ ਕੀਤੀ ਤੇ ਮਸਾਂ ਲੱਭੀ ਆ, ਦੋ ਤਿੰਨ ਥਾਂ ਤੋਂ ਗੇੜੇ ਗੂੜੇ ਖਾ ਕੇ। ਤੇ ਇਹ ਹੈਗਾ ਜੀ ਘਰਾਂ ਘਰਾਂ ਦਾ ਸਮਾਨ ਆ। ਇੱਕ ਪੀਟਰ ਬੈਲਟ ਅੰਦਰ ਲੱਗਿਆ ਵਾ, ਕਿਉਂਕਿ ਸਮਾਨ ਗਿੱਲਾ ਨਹੀਂ ਹੋਣਾ ਚਾਹੀਦਾ, ਤਾਂ ਕਰਕੇ ਅੰਦਰ ਲਾ ਕੇ ਲੋਡ ਕਰਦੇ ਪਿਆ। ਇੱਕ ਅਲੈਕਸਾ ਕਿਹੜੀ ਲਿਖਿਆ ਸਿਲੰਡਰ, ਪਤਾ ਨਹੀਂ ਕੀ ਮੋਲਡਿੰਗ ਮਾਲਡਿੰਗ ਆ, ਘਰਾਂ ਦਾ ਕੰਮ ਹੁੰਦਾ। ਆਜੋ ਫਿਰ ਆਪਾਂ ਡੋਰਾਂ ਖੋਲੀਏ, ਬੈਕ ਕਰਾਂਗੇ ਫਿਰ। ਲਓ ਵੀ ਇਦਾਂ ਲੋਡ ਆ ਲੱਕੜ ਟੀਮਬਰ ਦਾ ਤੇ ਪੌਣਾ ਕਾ ਟ੍ਰੇਲਰ ਹੈਗਾ। ਦੇਖੋ ਕਿੰਨਾ ਕੁ ਟਾਈਮ ਲਾਉਣਗੇ ਲਾਉਣ ਨੂੰ। ਕਿਰਾ ਸੀ ਇੱਕ ਟਰੱਕ ਮੂਹਰੇ ਆਇਆ ਖੜਾ, ਇਹਨੇ ਲਾਉਣਾ ਸੀ, ਉਦੋਂ ਬਾਅਦ ਆਪਣੀ ਟਰਨ। ਹੂੰ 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 ਖਾਲੀ ਤੇ ਹੋ ਗਈ ਕਹਿੰਦੇ ਹਰੀ ਬੱਤੀ, ਤੇ ਟ੍ਰੇਲਰ ਵੀ ਆਪਣਾ ਖਾਲੀ ਹੋ ਗਿਆ। ਪੇਪਰ ਵਰਕ ਦੇਖਣਾ ਪੈਣਾ ਵੀ ਪਿੱਛੇ ਰੱਖਿਆ ਇਹਨਾਂ ਨੇ ਕਿ ਅੰਦਰੋਂ ਫੜ ਕੇ ਲਿਆਉਣਾ ਪੈਣਾ। ਨਹੀਂ ਜੀ, ਪੇਪਰ ਵਰਕ ਲੈ ਕੇ ਆਉਣਾ ਪੈਣਾ ਅੰਦਰੋਂ। ਆ ਜਾਓ ਕਰਾ ਮਿੱਤਰ ਪਿਆਰਿਓ। ਕੈਂਚੀ ਬੜੀ ਵੱਡੀ ਰੱਖੀ ਆ, ਇਹ ਕੱਟਦੀ ਆ ਬੁਲਟ ਸੀਲਾਂ ਵੱਡੀਆਂ ਵੱਡੀਆਂ। ਆਪਣੇ ਕੋਲੇ ਉਦੋਂ ਛੋਟੀ ਸੀ ਨਾ, ਦੇਖੋ ਕਿੱਡੀ ਵੱਡੀ ਕੈਂਚੀ ਆ। ਪੇਪਰ ਵਰਕ ਆਪਾਂ ਨੂੰ ਮਿਲ ਗਿਆ ਤੇ ਕੈਂਚੀ ਨਾ ਬਹੁਤ ਵੱਡੀ ਆ, ਵੀਡੀਓ 'ਚ ਓਡੀ ਲੱਗਦੀ ਨਹੀਂ। ਇਹ ਪਤਾ ਕਿਹੋ ਜਿਹੀਆਂ ਸੀਲਾਂ ਵੱਢਦੀ ਆ, ਇਹਨਾਂ ਨੂੰ ਕਹਿੰਦੇ ਬੁਲਟ ਸੀਲ। ਲੋਹਾ ਹੁੰਦਾ ਨਿਰਾ ਇਹਨਾਂ ਦੇ ਵਿੱਚ, ਇਹ ਪਾਉਂਦੀ ਆ ਪੜਾਕੇ ਇਹਨਾਂ ਦੇ, ਐਦਾਂ ਦਾ ਲੋਹਾ ਹੁੰਦਾ, ਇੰਨਾ ਮੋਟਾ ਹੁੰਦਾ। ਤੇ ਫੇਰ ਇਹਨਾਂ ਵਾਸਤੇ ਆ ਸਾਰੀਆਂ ਦੇਖੋ ਸੀਲਾਂ ਹੀ ਸੀਲਾਂ ਪਈਆਂ। ਕਿਆ ਬਾਤ ਆ ਕਹਿੰਦੇ। ਪੀਪੀ ਲਾਈ ਬੈਠਾ, ਜਿੰਨੀਆਂ ਸੀਲਾਂ ਵੱਢਦੇ ਆ ਪੀਪੀ ਭਰੀ ਬੈਠੇ ਆ। ਲੈ ਕੇ ਕਰ ਦਈਏ ਡੋਰਾਂ ਬੰਦ ਤੇ ਚੱਲ ਗਏ ਯਾਰਡ ਦੇ ਵਿੱਚ। ਕੰਮ ਕੀ ਕਰਨ ਆਏ ਸੀਗੇ, ਜਾਣਾ ਸੀ ਆਪਾਂ ਵੋਲਵੋ ਟਰੱਕ ਸਰਵਿਸ ਵਾਸਤੇ ਖੜਾਉਣ, ਤੇ ਉਧਰ ਅਪਾਇੰਟਮੈਂਟ ਦਾ ਟਾਈਮ ਲਿਆ ਸੀ, ਉਹ ਲੰਘ ਗਿਆ ਤੇ ਲੋਡ ਲਾਉਣ ਨੂੰ ਟਾਈਮ ਬਹੁਤ ਲੱਗ ਗਿਆ। ਹੁਣ ਦੇਣੇ ਆ ਫੇਰ ਕਿਤੇ ਦਿਨ ਕਰਵਾਵਾਂਗੇ, ਹੁਣ ਤਾਂ ਫਿਰ ਹੋਣੀ ਨਹੀਂ ਹੈਗੀ। ਕੱਲ੍ਹ ਨੂੰ ਲੌਂਗ ਵੀਕਐਂਡ ਕਰਕੇ ਛੁੱਟੀ ਆ ਤੇ ਹੁਣ ਭਾਈ ਹੋਣੀ ਨਹੀਂ ਹੈਗੀ। ਅੱਜ ਦਾ ਵੀ ਪੰਜਵਾਂ ਛੇਵਾਂ ਟ੍ਰੇਲਰ ਛੱਡਣਾ ਪੈ ਗਿਆ। ਦੁਬਾਰਾ ਫੇਰ ਉਸੇ ਯਾਰਡ 'ਚ ਆਏ ਆ, ਬਾਈ ਦੀ ਕਾਲ ਆ ਗਈ, ਕਹਿੰਦਾ ਯਾਰ ਇਹ ਚੱਕ ਕੇ ਪਰਲੀ ਡੌਗ ਤੇ ਲਾਉਣਾ, ਤੇ ਹਜੇ ਯਾਰਡ 'ਚ ਆ ਕੇ ਇੱਕ ਵਾਰੀ ਫੇਰ ਕਰਨਾ। ਲੈ ਇਹਨੂੰ ਹੁੱਕ ਕਰੀਏ ਤੇ ਪਰਲੀ ਡੌਗ ਤੇ ਕਰੀਏ ਇਹਨੂੰ ਬੈਕ ਕਰਾਂ। ਚੱਲਦੀ ਆ।
ਤੇ ਆਏ ਅੱਜ ਬਈ ਪ੍ਰਿੰਸ ਆਟੋ ਪੰਗੇ ਲੈਂਦੇ ਸੀ। ਆਹ ਕਿਹਨੂੰ ਹਾਰਨ ਵੱਜ ਗਿਆ। ਅੱਜ ਮੈਂ ਇੱਕ ਬੱਲਬ ਛੜਿਆ ਸੀ, ਮੈਂ ਚੈੱਕ ਕਰਨ ਲੱਗਿਆ, ਕੱਢਦੇ ਜਿਹੜਾ ਚੱਲਦਾ ਸੀ ਉਹ ਵੀ ਟੁੱਟ ਗਿਆ। ਹੁਣ ਦੇਖਣ ਆਇਆ ਜੇ ਇਹਨਾਂ ਦੇ ਮਿਲ ਗਿਆ ਤਾਂ, ਨਹੀਂ ਤਾਂ ਉੱਥੇ ਮਕੈਨਿਕ ਤੇ ਪਵਾ ਲਿਆਵਾਂਗੇ, ਹੈਗੇ ਇੱਥੇ ਹੋਰ ਹੀ ਮਕੈਨਿਕ। ਬੱਲਬ ਪੁੱਛ ਲੈਨੇ ਕਿਹੜਾ ਪਾ ਕੇ ਦੇਖ ਲਾਂਗੇ। ਲੰਡੀ ਜੀ ਵੀ ਕਹਿੰਦੇ ਕੈਲਗਰੀ ਦੀ ਸ਼ਾਨ, ਲਾਲ ਲਾਲ ਬੈਲੀ ਆ, ਬੈਲੀ ਵਾਲਿਆਂ ਦੀ। ਗੁੱਡ ਮਾਰਨਿੰਗ ਮੇਰੇ ਵੀਰਿਓ। ਅਗਲੇ ਦਿਨ ਦੇ ਵਿੱਚ ਅਗਲੇ ਦਿਨ ਦੀ ਕਹਿੰਦੇ ਸ਼ੁਰੂਆਤ ਹੋ ਚੁੱਕੀ ਆ ਤੇ ਇੱਕ ਨਵੇਂ ਟ੍ਰਿਪ ਦੀ। ਅੱਜ ਦਾ ਆਪਣਾ ਬਾਹਲਾ ਕੰਮ ਨਹੀਂ ਹੈਗਾ, ਆਪਾਂ ਲਾਉਣੇ ਆ ਯਾਰ ਬਸ ਦੋ ਥਾਈਂ ਡਿਲੀਵਰੀਆਂ ਲਾਉਣੀਆਂ ਹੈਗੀਆਂ ਤੇ ਮੈਨੂੰ ਲੱਗਦਾ ਆਥਣੇ ਚਾਰ ਪੰਜ ਵਜੇ ਤੱਕ ਆਪਾਂ ਘਰੇ ਆ ਜਾਣਾ, ਇੰਨਾ ਕੁ ਅੱਜ ਆਪਣਾ ਕੰਮ ਹੈਗਾ। ਤੇ ਦਿਨ ਹੈਗਾ ਜੀ ਅੱਜ, ਮੁੰਡੇ ਕਹਿੰਦੇ ਦਿਨ ਦੱਸ ਦਿਆ ਕਰੋ। ਵੈਸੇ ਹੈਗੀ ਅੱਜ ਸਰਕਾਰੀ ਛੁੱਟੀ, ਜਿਹਨੂੰ ਆਪਾਂ ਕਹਿੰਦੇ ਲੌਂਗ ਵੀਕਐਂਡ, ਪਰ ਸਾਡੀ ਟਰੱਕ ਵਾਲਿਆਂ ਦੀ ਕੋਈ ਸਰਕਾਰੀ ਛੁੱਟੀ ਨਹੀਂ ਬਾਈ। ਤੇ ਦਿਨ ਹੈਗਾ ਜੀ ਅੱਜ ਮੰਗਲਵਾਰ ਤੇ ਛੁੱਟੀ ਜਿਹੜੀ ਸਰਕਾਰੀ ਹੈਗੀ ਆ, ਇਹ ਹੁੰਦਾ ਇਹ ਰਿਮੈਂਬਰੈਂਸ ਡੇ ਕੋਈ ਹੁੰਦਾ ਇਦਾਂ ਦਾ, ਉਹਦਾ ਕਰਕੇ ਹੁੰਦੀ ਹੈ ਛੁੱਟੀ। ਤੇ ਆਜੋ ਚੱਲਦੇ ਆਂ ਯਾਰਡ ਦੇ ਵਿੱਚ, ਕਰੀਏ ਟਰੱਕ ਸਟਾਰਟ। ਤੇ ਡਿਲੀਵਰੀਆਂ ਅੱਜ ਆਪਣੀਆਂ ਸਿਰਫ ਦੋ ਹੀ ਹੋਣੀਆਂ। ਮੁੜ ਕੇ ਟ੍ਰੇਲਰ ਆਪਾਂ ਫੇਰ ਯਾਰਡ 'ਚ ਲਿਆਉਣਾ, ਮੁੜ ਕੇ ਆਪਾਂ ਜਾਣਾ ਹੈਗਾ ਐਡਮਿੰਟਨ ਵਾਲੇ ਪਾਸੇ ਨੂੰ, ਕੱਲ੍ਹ ਨੂੰ ਤੁਰਾਂਗੇ। ਉਧਰ ਬਾਈ ਹੁਣਾਂ ਦੀ ਚੱਲੀ ਜਾਂਦੀ ਆ ਟ੍ਰੇਨਿੰਗ, ਸਕੂਲ ਵਾਲੇ ਹੈਗੇ ਆ ਫਾਸਟ ਟਰੈਕ ਵਾਲੇ, ਤੇ ਬਾਈ ਦੀ ਬਾਈਕਾਂ ਦੀ ਪ੍ਰੈਕਟਿਸ ਚੱਲੀ ਜਾਂਦੀ ਉਧਰ। ਇਦਾਂ ਟ੍ਰੇਨਿੰਗ ਹੁੰਦੀ ਆ ਸਕੂਲ ਵਾਲਿਆਂ ਦੀ ਬਾਈ, ਬੈਕ ਦੀ ਰੋਡ ਤੇ ਸਾਰਾ ਕੁਝ ਹੋਵੇ ਹਨਾ। ਤੇ ਚੱਲ ਭਾਈ ਤੂੰ ਵੀ ਚੱਲ। ਆਏ ਹਾਏ।
ਲੈ ਵੀ ਕੰਦਰ ਸਿਆਂ, ਕਰੀਏ ਸਰੀਰ ਨੂੰ ਗਰਮ ਤੇ ਲਾਈਏ ਸਮਾਨ ਹੁਣ। ਇਹ ਵੱਡੇ ਵੱਡੇ ਡੱਬੇ ਲਾਉਣੇ ਆ ਬਈ, ਇਹਨਾਂ ਦੇ ਵਿੱਚ ਸੋਫੇ ਪੈਕ ਕੀਤੇ ਵੇ ਆ। ਆਹ ਕੀ ਬਰਫੀ ਦਾ ਡੱਬਾ ਜਾ ਗਿਆ। ਚਲੋ ਵੀ ਚੱਲ ਗਏ ਕਰਾਂ ਹੁਣ ਦੂਜੀ ਡਿਲੀਵਰੀ ਤੇ। ਪਹਿਲੀ ਡਿਲੀਵਰੀ ਆਪਣੀ ਗਈ ਆ ਹੋਰ ਮਿੱਤਰੋ, ਤੇ ਚੱਲੇ ਹੁਣ ਆਪਾਂ ਦੂਜੀ ਡਿਲੀਵਰੀ ਤੇ। ਆਪਾਂ ਨੂੰ ਢਾਈ ਘੰਟੇ ਦੀ ਬਾਟ ਆ। ਤੇ ਕਹਿੰਦੇ ਚਾਹ ਪਾਣੀ ਬਿਲਕੁਲ ਰੈਡੀ ਆ ਤੇ ਬਿਸਕੁਟ ਰੱਖੇ ਹੋਏ ਨਾਲ, ਘਰੋਂ ਹੀ ਲੈ ਕੇ ਆਇਆ ਸੀਗਾ ਮੈਂ। ਤੇ ਰੋਟੀ ਆਪਾਂ ਖਾਵਾਂਗੇ ਫਿਰ ਗਾਹੀਂ ਯਾਰ, ਰੋਟੀ ਨਹੀਂ ਹਜੇ ਆਪਾਂ ਖਾਂਦੇ। ਇੱਥੇ ਹੀ ਮਾਰ ਲਈਏ ਲੈਫਟ ਟਰਨ, ਇੱਥੇ ਮਾਰ ਲਈਏ ਤਾਂ ਨੂੰ ਕਾਹਨੂੰ ਟਰੱਕ ਚੜਾਉਣਾ ਹੈਗਾ। ਚੱਲ ਕਰਾ ਚੱਲ ਗਏ ਜੀ। ਇਹ ਆਪਣੀ ਡਿਲੀਵਰੀ ਹੋਣੀ ਹੈ ਜੀ ਹੁਣ ਲੈਥਬ੍ਰਿਜ ਤੇ ਜਾਵਾਂਗੇ ਉਹਦੇ ਅੱਗੇ ਨੂੰ ਖੁੱਲੇ ਖੁੱਲੇ ਖੇਤਾਂ ਦੇ ਵਿੱਚ ਦੀ। ਪਰ ਜਦੋਂ ਮੈਂ ਕਾਲ ਕੀਤੀ ਨਾ, ਬਾਈ ਨੇ ਮੈਨੂੰ ਵਾਰਨ ਕੀਤਾ ਸੀ, ਕਹਿੰਦਾ ਹਵਾ ਬਈ ਬਹੁਤ ਤੇਜ਼ ਚੱਲਦੀ ਪਈ ਆ, ਕੱਲ ਤਿੰਨ ਚਾਰ ਟਰੱਕ ਪਲਟੇ ਆ ਤੇਜ਼ ਹਵਾ ਕਰਕੇ, ਤੇ ਮਾੜਾ ਜਿਹਾ ਹੌਲੀ ਆਈ। ਤੇ ਆਪਾਂ ਇਹ ਚੀਜ਼ ਨੂੰ ਧਿਆਨ 'ਚ ਰੱਖਣਾ। ਬਾਕੀ ਲੈ ਕੇ ਬਾਬੇ ਦਾ ਨਾਂ ਕਿਹੜਾ ਸਫ਼ਰ ਵਧਾਇਆ, ਦੇਖਦੇ ਆ ਗਾਹਾਂ ਕੀ ਬਣਦਾ। ਲੋਕੇਸ਼ਨ ਤੇ ਪਹੁੰਚ ਗਿਆ ਤੇ ਬਾਈ ਨੂੰ ਕਰਤਾ ਫੋਨ, ਤੇ ਬਾਈ ਕਹਿੰਦਾ ਮੈਂ ਆਉਣਾ ਤੇ ਖੋਲਦਾ ਗੇਟ। ਤੇ ਇੱਧਰ ਆਪਾਂ ਲਾਉਣਾ ਮਾੜਾ ਟਰੱਕ ਕਰ ਲਾਂਗੇ ਬੈਕ। ਹੁਣ ਮੈਂ ਪਿੱਛੇ ਦੇਖਣ ਹੀ ਆਇਆ ਸੀ ਵੀ ਕੋਈ ਗੱਡੀ ਗੁੱਡੀ ਤਾਂ ਨਹੀਂ ਖੜੀ ਹੈਗੀ। ਬੈਕ ਕਰਕੇ ਟਰੱਕ ਥੋੜਾ ਜਿਹਾ ਆਪਾਂ ਨੂੰ ਚਾੜ ਕੇ ਫੇਰ ਅੰਦਰ ਮਾਰਨਾ ਪੈਣਾ। ਬਾਈ ਆਉਣਾ ਤੇ ਬਾਈ ਕਹਿੰਦਾ ਮੈਂ ਖੋਲਦਾ ਗੇਟ। ਅਸਲ ਮੇ ਬਾਹਰਲੇ ਮੁਲਕਾਂ 'ਚ ਮੈਨੂੰ ਲੱਗਦਾ ਨਾ ਕੰਮ ਕਰਨਾ ਕਿਤੇ ਨਾ ਕਿਤੇ ਤਾਂ ਵਾਲਾ ਸੌਖਾ, ਇੱਥੇ ਮਸ਼ੀਨਰੀ ਬਹੁਤ ਹੈਗੀ ਆ ਯਾਰ। ਜਿਵੇਂ ਹੁਣ ਆਹ ਖੜੇ, ਇਹਨੂੰ ਹਣੀ ਬੂਮ ਕਹਿ ਦਿੰਦੇ ਆ। ਜਿਵੇਂ ਕੋਈ ਤਾਂ ਆਪਾਂ ਪੈਡ ਬਣਾ ਕੇ ਕੰਮ ਕਰਦੇ ਆ ਕੁਛ ਵੀ ਹਨਾ, ਤੇ ਉਹ ਤਾਂ ਇਹਦੇ ਬੰਦਾ ਖੜ ਜਾਂਦਾ ਤੇ ਤਾਂ ਹੀ ਸਾਰਾ ਇਹਦੇ ਆਪਰੇਟ ਕਰਨ ਵਾਲਾ ਜਿਹੜੇ ਗੇਅਰ ਲੀਵਰ ਵਗੈਰਾ ਲੱਗੇ ਸਾਰਾ ਕੁਝ ਤਾਂ ਹੀ ਲੱਗਿਆ ਵਾ। ਜਿਵੇਂ ਹੁਣ ਇਹਨੂੰ ਗਾਂਹ ਤੋਰਨੀ ਆ, ਪਛਾਂਹ ਤੋਰਨੀ ਆ, ਥੱਲੇ ਕਰਨਾ ਜਾਂ ਕਿਵੇਂ ਆ, ਤੇ ਸਾਰਾ ਜੁਗਾੜ ਉਹਦੇ ਤਾਂ ਹੀ ਲੱਗਿਆ ਵਾ। ਤੇ ਮੈਨੂੰ ਲੱਗਦਾ ਘੱਟੋ ਘੱਟ ਚਾਲੀ ਪੰਤਾਲੀ ਪੰਜਾਹ ਫੁੱਟ ਵਾਂਗੂ ਤਾਂ ਵਾਲੇ ਪਾਸੇ ਨੂੰ ਵੱਧ ਜਾਂਦੀ ਇਹ। ਤੇ ਤਾਂ ਕਰਕੇ ਆਪਣੇ ਹੁਣ ਪੈੜਾ ਪੂੜਾ ਬਣਾਉਣ ਤੇ ਹੋਰ ਕਿਵੇਂ ਕੰਮ ਕਿੰਨਾ ਟਾਈਮ ਲੱਗਦਾ। ਤੇ ਜਿਵੇਂ ਆਹ ਹੁਣ ਬਣਾਈ ਜਾਂਦੇ ਆ, ਇਹਦੇ ਨਾਲ ਖੜਾ ਕੇ ਕੁਝ ਵੀ ਕੰਮ ਕਰਨਾ, ਪਲਾਸਟਰ ਕਰਨਾ, ਮੇਖਾਂ ਲਾਉਣੀਆਂ, ਪਲਾਈਆਂ ਲਾਉਣੀਆਂ, ਤਾਂ ਸਾਰਾ ਕੁਝ ਇਹ ਮਸ਼ੀਨ ਆ ਬਈ ਸੌਖਾ। ਦੇਖੋ ਕਿੰਨੀ ਲੰਮੀ ਉੱਚੀ ਹੈਗੀ ਆ, ਤੇ ਘੱਟੋ ਘੱਟ ਮੈਨੂੰ ਲੱਗਦਾ ਵੀ ਇਹ ਜਾਂਦੀ ਹੋਣੀ ਆ ਪੰਜਾਹ ਫੁੱਟ ਤੋਂ ਪਲੱਸ, ਤੇ ਤਾਹਾਂ ਦੀ ਨਾਲੇ ਚੱਲੀ ਜਾਣੀ, ਇੱਕ ਬੰਦੇ ਨੇ ਆਪਰੇਟ ਕਰੀ ਜਾਣੀ ਆ। ਤਾਹਾਂ ਇਹਦੇ ਸਾਰੇ ਲੀਵਰ ਲੱਗੇ ਵੇ। ਲਓ ਜੀ ਮਿੱਤਰ ਪਿਆਰਿਓ, ਡਿਲੀਵਰੀ ਆਪਣੀ ਗਈ ਆ ਹੋ, ਤੇ ਹੁਣ ਖਾਈਏ ਆਪਾਂ ਰੋਟੀ। ਤੇ ਇੱਥੇ ਸਟੋਰ ਦੇ ਵਿੱਚ ਹੀ ਆਪਾਂ ਖੜੇ ਆ, ਤੇ ਬਾਈ ਹੁਣਾਂ ਨੇ ਇਹ ਨਵਾਂ ਸਟੋਰ ਖੋਲਿਆ। ਬਾਈ ਹੁਣੀ ਕਹਿੰਦੇ ਅਸੀਂ ਮੂਵ ਹੋਏ ਆ ਬਾਈ ਕੈਮਲੂਪ ਸ਼ਹਿਰ ਤੋਂ, ਤੇ ਇੱਥੇ ਬਾਈ ਕਹਿੰਦਾ ਪਾਰਟਨਰਸ਼ਿਪ ਦੇ ਵਿੱਚ ਆਪਾਂ ਸਟੋਰ ਖੋਲਿਆ। ਹਜੇ ਇਹਨਾਂ ਨੇ ਓਪਨ ਨਹੀਂ ਕੀਤਾ, ਹਜੇ ਤਾਂ ਕਹਿੰਦੇ ਸਮਾਨ ਸਮੂਨ ਹੀ ਅਸੀਂ ਇਕੱਠਾ ਕਰਦੇ ਪਏ ਆ। ਫੇਰ ਕਹਿੰਦੇ ਓਪਨ ਜਦੋਂ ਕੀਤਾ ਮੁੜ ਕੇ ਕਹਿੰਦੇ ਸਮਾਨ ਹੋਰ ਵੀ ਆਇਆ ਕਰੂ। ਤੇ ਆਪਾਂ ਖਾ ਲਈਏ ਰੋਟੀ ਪਾਣੀ ਛਕ ਲਈਏ ਭਰਾਵੋ, ਭੁੱਖ ਲੱਗੀ ਪਈ ਆ। ਰੋਟੀ ਪਾਣੀ ਖਾ ਕੇ ਮੁੜ ਕੇ ਸਿੱਧਾ ਚੱਲਾਂਗੇ ਆਪਾਂ ਕੈਲਗਰੀ। ਡਿਲੀਵਰੀ ਆਪਣੀ ਬਸ ਅੱਜ ਦਾ ਆਹੀ ਹੋਣੀ ਸੀਗੀ, ਇਸ ਤੋਂ ਬਾਅਦ ਆਪਣੀ ਹੁਣ ਕੋਈ ਡਿਲੀਵਰੀ ਨਹੀਂ। ਤੇ ਮਿੱਤਰੋ ਰੋਟੀ ਪਾਣੀ ਛਕਣ ਤੋਂ ਬਾਅਦ ਚੱਲਿਆ ਹੁਣ ਵਾਪਸੀ ਕੈਲਗਰੀ ਵਾਲੇ ਪਾਸੇ ਨੂੰ, ਤੇ ਚੱਕੀ ਆ ਚਾਹ।
ਤੇ ਅੱਜ ਬਾਈ ਛੁੱਟੀ ਹੈਗੀ ਆ, ਸਰਕਾਰੀ ਛੁੱਟੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ। ਤੇ ਫੌਜੀਆਂ ਦਾ ਰਿਮੈਂਬਰੈਂਸ ਡੇ ਵਾਲਾ, ਜਿਵੇਂ ਮੰਨ ਕੇ ਚਲੋ ਫੌਜ ਦੇ ਵਿੱਚ ਮੈਨੂੰ ਲੱਗਦਾ ਜਿੱਥੋਂ ਤੱਕ ਵੀ ਫੌਜ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਯਾਦ ਕਰਦੇ ਆ, ਉਹਦਾ ਕਰਕੇ ਛੁੱਟੀ ਆ। ਤੇ ਬਾਈ ਕਹਿੰਦੇ ਘੋੜਿਆਂ ਲੱਦੀ ਫਿਰਦਾ, ਪਿੱਕੇ ਦੇ ਮਗਰ ਪਾਈ ਆ ਵੱਡੀ ਟਰਾਲੀ, ਘੱਟੋ ਘੱਟ ਮੈਨੂੰ ਲੱਗਦਾ ਹੋਊਗੀ ਵੀਹ ਫੁੱਟੀ, ਵੀਹ ਫੁੱਟੀ ਦੇ ਵੱਟ ਗਈ ਹੋਣੀ ਆ। ਜਿੱਦਾਂ ਮੈਂ ਦੱਸਿਆ ਪਿੱਕਿਆਂ ਤੋਂ ਨਾ ਟਰੈਕਟਰ ਵਾਲਾ ਕੰਮ ਹੀ ਲੈਂਦੇ ਆ, ਜਿਵੇਂ ਆਪਾਂ ਟਰੈਕਟਰ ਵਰਤਦੇ ਆ ਉਵੇਂ ਪਿੱਕੇ ਵਰਤਦੇ ਆ। ਤੇ ਇੱਧਰ ਹੈਗਾ ਜੀ ਕਹਿੰਦੇ ਪੁਲਿਸ ਵਾਲਿਆਂ ਦਾ ਥਾਣਾ, ਤੇ ਮੈਨੂੰ ਲੱਗਦਾ ਅੱਜ ਉਹਦੀ ਯਾਦ ਦੇ ਵਿੱਚ ਸਾਰੇ ਝੰਡੇ ਨੀਵੇਂ ਕੀਤੇ ਹੋਏ ਆ, ਤਿੰਨੇ ਦੇ ਤਿੰਨੇ ਝੰਡੇ ਨੀਵੇਂ ਕੀਤੇ ਆ। ਉਹ ਸਾਹਮਣੇ ਪੁਲਿਸ ਵਾਲਿਆਂ ਦਾ, ਤੇ ਇਹ ਪੁਲਿਸ ਵਾਲਿਆਂ ਦੀ ਚੌਂਕੀ ਆ, ਤੇ ਚੌਂਕੀ ਦੇ ਮੂਹਰੇ ਆਪਣਾ ਟਰੱਕ ਲਾਇਆ ਵਾ। ਆਜੋ ਕਰਾ ਚੱਲ ਗਏ। ਚੰਗਾ ਲਾਣੇਦਾਰਾ ਕਰ ਤੂੰ ਵੀ ਰੈਸਟ। ਨੀ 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 ਨੀ। ਲਓ ਵੀ ਟਰੱਕ ਆਪਣਾ ਲੱਗ ਚੁੱਕਿਆ ਯਾਰਡ ਦੇ ਵਿੱਚ, ਤੇ ਹੁਣ ਚੱਲਦੇ ਹੈਗੇ ਆ ਘਰੇ। ਤੇ ਕੱਲ ਨੂੰ ਆਪਣਾ ਸਕੇਜੂਲ ਕੀ ਹੈਗਾ, ਹਜੇ ਵਲੌਗ ਦੀ ਐਂਡਿੰਗ ਨਹੀਂ ਕਰਦੇ, ਹੋ ਸਕਦਾ ਇੱਕ ਦੋ ਕਲਿੱਪ ਹੋਰ ਆ ਜਾਣ ਇਹ ਤੋਂ ਬਾਅਦ। ਤੇ ਕੱਲ ਦੀ ਆਪਣੀ ਜੀ ਹੈਗੀ ਆ ਆਪਣੀ ਐਡਮਿੰਟਨ ਦੀ ਡਿਲੀਵਰੀ ਹੈਗੀ ਆ, ਪਰ ਤੜਕੋ ਆਪਾਂ ਨੂੰ ਤੁਰਨਾ ਪੈਣਾ ਅਰਲੀ, ਕਿਉਂਕਿ ਜੇ ਆਪਾਂ ਲੇਟ ਹੋ ਗਏ ਤਾਂ ਐਡਮਿੰਟਨ ਦੀ ਡਿਲੀਵਰੀ ਤਾਂ ਹੋ ਜੂ, ਪਰ ਗਾਂਹ ਵਾਲੀਆਂ ਆਪਣੀਆਂ ਡਿਲੀਵਰੀਆਂ ਹਟ ਜਾਣੀਆਂ। ਤਾਂ ਕਰਕੇ ਆਪਾਂ ਨੂੰ ਚਾਰ ਪੰਜ ਵਜੇ ਟਰਾਈ ਕਰਨੀ ਪੈਣੀ ਆ ਵੀ ਉੱਠ ਕੇ। ਤੇ ਬਾਕੀ ਜਿੱਦਾਂ ਦਾ ਹੋਇਆ ਆਪਾਂ ਕੱਲ੍ਹ ਨੂੰ ਅਪਡੇਟ ਕਰਾਂਗੇ। ਤੇ ਬਾਕੀ ਹਜੇ ਬਲੌਗ ਮੁੱਕਿਆ ਨਹੀਂ, ਹੋ ਸਕਦਾ ਇੱਕ ਦੋ ਕਲਿੱਪ ਹੋਰ ਆ ਜਾਣਗੇ, ਵੇਟ ਕਰੋ। ਕਿਵੇਂ ਪਾਉਣੀਆਂ ਇਹ?
ਉਹੀ ਨਾਰਮਲੀ ਬਸ ਮਾੜਾ ਜਿਹਾ ਉੱਦਾਂ ਹੀ ਕਰ ਦੇਣਾ, ਮਾੜਾ ਜਿਹਾ ਏਦਾਂ।
ਬਸ ਆਏਂ ਟੰਗ, ਇਹਦੇ ਨਾਲ ਟੰਗ ਦੇਣੀ ਤੇ ਕਿਤੇ ਵੀ ਟੰਗ ਦੇ ਸਕਦੇ।
ਯਾ ਕਿਵੇਂ ਵੀ ਇਧਰੋਂ ਤਾਂ
ਨਾਲ ਮੋੜਨਾ ਵੀ ਹੈਗਾ ਕੁੰਡੀ, ਕੁੰਡੀ ਮੋ
ਹੂੰ ਮਾੜੀ ਜਿਹੀ ਮੋੜ ਦਿਓ।
ਵਾਓ।
ਸੋਹਣੀਆਂ ਥੋੜੀਆਂ ਜਿਹੀਆਂ, ਮੇਕ ਸ਼ੋਰ ਥੋੜੀਆਂ ਫਿਰ ਯੈਲੋ।
ਲੈ ਵੀ ਜਵਾਕਾਂ ਨੂੰ ਲਾ ਦਈਏ ਟਰੀ ਇੱਧਰ। ਤੇ ਜਵਾਕ ਬੜੇ ਦਿਨਾਂ ਦੇ ਕਹੀ ਜਾਂਦੇ ਸੀਗੇ ਤੇ ਅੱਜ ਭੱਜੇ ਫਿਰਦੇ ਬਾਜ ਹੋਣੀ, ਤੇ ਅੱਜ ਘਰੇ ਸੀਗੇ, ਮੈਂ ਕਿਹਾ ਚੱਲ ਲਾ ਦਿੰਦੇ ਸਾਰੇ, ਇਹਨਾਂ ਨੂੰ ਟੰਗ ਦੇਣੇ ਕਿ ਇਹਨਾਂ ਨੂੰ ਰੈਡੀ ਕਰ ਦੇਣਾ, ਮੁੜ ਕੇ ਤਾਂ ਇਹਨਾਂ ਨੇ ਖਿਲਾਰੇ ਪਾਉਣਾ।